ਜਿਨ੍ਹਾਂ ਭੈਣਾਂ ਦੇ ਬੱਚੇਦਾਨੀ ਦੇ ਵਿੱਚ ਰਸੌਲੀ ਹੈ, ਰਸੌਲੀ ਭਾਵੇਂ ਤਾਂ ਪਾਣੀ ਵਾਲੀ ਹੈ ਚਾਹੇ ਫਿਰ ਮਾਸ ਦੀ ਗੰਢ ਹੈ, ਇਸ ਨੁਸਖੇ ਦੇ ਨਾਲ ਤੁਸੀਂ ਆਪਦੇ ਘਰੇ ਠੀਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਨਾ ਕਿਸੇ ਦੇ ਕੰਮ ਆ ਜਾਏ, ਜਾਂ ਫਿਰ ਜੇਕਰ ਕਿਸੇ ਦੇ ਸਰੀਰ ਦੇ ਬਾਹਰੀ ਹਿੱਸੇ ਦੇ ਵਿੱਚ ਵੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਾਸ ਦੀਆਂ ਗੰਢਾਂ, ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਣਗੀਆਂ। ਇਹ ਤੁਸੀਂ ਲੈਣੀ ਹੈ ਨਿੰਬੂ ਦੀ ਜੜ, ਤੁਹਾਨੂੰ ਪੰਸਾਰੀ ਕੋਲੋਂ ਮਿਲ ਜੂਗੀ, ਜਾਂ ਫਿਰ ਤੁਹਾਡੇ ਘਰੇ ਕੋਈ ਨਿੰਬੂ ਦਾ ਬੂਟਾ ਹੈਗਾ, ਉਹਦੀ ਜੜ ਕੱਢ ਕੇ ਉਹਨੂੰ ਸੁਕਾ ਲਿਓ। ਉਦੋਂ ਬਾਅਦ ਆਪਾਂ ਇਹਨਾਂ ਨੂੰ ਕੁੱਟ ਪੀਸ ਕੇ ਪਾਊਡਰ ਬਣਾ ਲਾਂਗੇ, ਤਿਆਰ ਕਰ ਲਾਂਗੇ ਦਵਾਈ। ਇੱਕ ਤਾਂ ਹੋ ਗਈ ਨਿੰਬੂ ਦੀ ਜੜ, ਦੂਜੀ ਆਪਾਂ ਪਾਉਣੀ ਆ ਕਲੌਂਜੀ। ਤੁਸੀਂ ਦੋਨੇ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਪਾ ਲਿਓ ਅਤੇ ਇੱਕ ਇਹਦੇ ਵਿੱਚ ਤੁਸੀਂ ਪਾ ਲਿਓ ਪੰਦਰਾਂ ਗ੍ਰਾਮ ਆਂਬਾ ਹਲਦੀ। ਇਹ ਤਿੰਨ ਚੀਜ਼ਾਂ ਪਾਉਣੀਆਂ, ਚੌਥੀ ਚੀਜ਼ ਨਹੀਂ ਪਾਉਣੀ। ਅਤੇ ਪਰਹੇਜ਼ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਬਣਾਉਣਾ ਕਿਵੇਂ ਉਹ ਦੱਸ ਦਿੰਦਾ, ਯੂਜ਼ ਕਿਵੇਂ ਕਰਨਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟਾਂਗੇ। ਜੇਕਰ ਤੁਸੀਂ ਕੁੰਡੇ ਘੋਟੇ ਵਿੱਚ ਕੁੱਟੋਗੇ ਤਾਂ ਤੁਹਾਨੂੰ ਮੰਨ ਕੇ ਚੱਲੋ ਅੱਧਾ ਘੰਟਾ ਪੰਤਾਲੀ ਮਿੰਟ ਲੱਗੂਗਾ ਵੀ ਪੂਰੀ ਚੰਗੀ ਤਰ੍ਹਾਂ ਕੁੱਟਣ ਦੇ। ਅਤੇ ਇਹਨੂੰ ਜਮਾਂ ਬਰੀਕ ਕਰਨਾ ਤੁਸੀਂ, ਐਵੇਂ ਨਹੀਂ ਦਰਦਰਾ ਜਿਹਾ ਰੱਖਣਾ। ਜੇ ਕਰਨਾ ਮਾੜਾ ਮੋਟਾ ਮੋਟਾ ਰਹਿ ਜੇ ਤਾਂ ਕੋਈ ਗੱਲ ਨਹੀਂ, ਆਪਾਂ ਇਹਨੂੰ ਯੂਜ਼ ਕਰਾਂਗੇ ਉਸੇ ਤਰੀਕੇ ਨਾਲ ਚੱਲ ਜੂਗਾ। ਆਪਾਂ ਸਿੱਧਾ ਪਾਊਡਰ ਨਹੀਂ ਖਾਣਾ, ਆਪਾਂ ਪਾਣੀ ਦੇ ਵਿੱਚ ਉਬਾਲ ਕੇ ਇਹਨੂੰ ਪਰ ਪੀਣਾ। ਇਸ ਤਰੀਕੇ ਨਾਲ ਇਹਨੂੰ ਕੁੱਟੀ ਚੱਲਿਓ। ਕੁੱਟੋਗੇ, ਇੱਕ ਗੱਲ ਦਾ ਧਿਆਨ ਰੱਖਿਓ, ਜਿਹੜੇ ਮੈਂ ਇਹਦੇ ਵਿੱਚ ਪਰਹੇਜ਼ ਦੱਸਦਾ, ਤੁਸੀਂ ਪਰਹੇਜ਼ ਜ਼ਰੂਰ ਵਰਤ ਲਿਓ। ਇੱਕ ਤਾਂ ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰਨੀਆਂ ਹੋਣਗੀਆਂ, ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਤਲੀਆਂ ਅਤੇ ਮਿੱਠੀਆਂ ਚੀਜ਼ਾਂ ਬੰਦ। ਮੈਦਾ ਤੁਸੀਂ ਜਮਾਂ ਹੀ ਨਹੀਂ ਖਾਣਾ, ਫਾਸਟ ਫੂਡ ਨਹੀਂ ਖਾਣੇ। ਇਹਨਾਂ ਚੀਜ਼ਾਂ ਦਾ ਇਹਦੇ ਵਿੱਚ ਪਰਹੇਜ਼ ਹੁੰਦਾ, ਕਿਉਂਕਿ ਦਵਾਈ ਫੇਰ ਹੀ ਅਸਰ ਕਰਦੀ ਹੈ ਜੇਕਰ ਆਪਾਂ ਪਰਹੇਜ਼ ਨਾਲ ਲਵਾਂਗੇ। ਹੁਣ ਬੇਸ਼ੱਕ ਤੁਸੀਂ ਇਹ ਤੁਹਾਨੂੰ ਰਿਜ਼ਲਟ ਮਿਲਣ ਲੱਗੂਗਾ, ਘੱਟੋ ਘੱਟ ਵੀ ਤੁਸੀਂ ਇਹ ਇੱਕ ਚਮਚ ਸਵੇਰੇ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਪੀਆ ਕਰੋਗੇ। ਮੰਨ ਕੇ ਚੱਲੋ ਤੁਸੀਂ ਪੱਚੀ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਫਰਕ ਪੈਣਾ ਸ਼ੁਰੂ ਹੋਊਗਾ ਅਤੇ ਘੱਟੋ ਘੱਟ ਵੀ ਤਿੰਨ ਤੋਂ ਚਾਰ ਮਹੀਨੇ ਫਾਰਮੂਲਾ ਵਰਤਣਾ ਪਊਗਾ। ਜੇਕਰ ਤੁਸੀਂ ਆਪਰੇਸ਼ਨ ਨਹੀਂ ਕਰਾਉਣਾ ਤਾਂ ਜ਼ਰੂਰ ਇੱਕ ਵਾਰੀ ਇਹ ਫਾਰਮੂਲਾ ਵਰਤੋ। ਜੇਕਰ ਕਿਸੇ ਨੂੰ ਜ਼ਿਆਦਾ ਹੀ ਦਿੱਕਤ ਹੈ, ਉਹ ਫਿਰ ਆਪਦੀ ਰਾਏ ਕਰਕੇ ਜੋ ਮਰਜ਼ੀ ਕਰਾਉਣ, ਅਤੇ ਜੇਕਰ ਕਿਸੇ ਨੇ ਦੇਸੀ ਤਰੀਕੇ ਨਾਲ ਆਪਦੇ ਰਸੌਲੀਆਂ ਤੋਂ ਨਿਜਾਤ ਪਾਉਣਾ ਤਾਂ ਫਿਰ ਇਸ ਤਰੀਕੇ ਨਾਲ ਇਹ ਯੂਜ਼ ਕਰ ਲੈਣ ਬਣਾ ਕੇ ਆਪਦੇ ਘਰੇ। ਆਹ ਦੇਖੋ ਤੁਸੀਂ, ਜੌਂ ਕੁੱਟ ਜਿਹਾ ਹੋ ਗਿਆ ਜੀ, ਜਦੋਂ ਐਵੇਂ ਦਾ ਹੋ ਗਿਆ ਤੁਸੀਂ ਮਿਕਸੀ ਵਿੱਚ ਦੀ ਪਾਊਡਰ ਵੀ ਬਣਾ ਸਕਦੇ ਹੋ, ਨਹੀਂ ਤਾਂ ਫਿਰ ਕੁੰਡੇ ਘੋਟੇ ਵਿੱਚ ਕੁੱਟੀ ਚੱਲਿਓ ਚੰਗੀ ਤਰ੍ਹਾਂ, ਇਹ ਜਮਾਂ ਬਰੀਕ ਹੋ ਜਾਊਗਾ। ਐਦੂ ਵੀ ਜੌਂ ਕੁੱਟ ਕਰਨਾ ਆ। ਜਿਹੜੇ ਆਹ ਦੱਸੀ ਇਹਨਾਂ ਨਾ ਵੀ ਮੈਂ ਇਹ ਨਿੰਬੂ ਦੀ ਜੜ ਇਹ ਮੋਟੀ ਹੈ, ਇਹਨੂੰ ਜਮਾਂ ਬਰੀਕ ਕਰ ਲਿਓ ਵੀ ਮਾੜੀ ਮਾੜੀ ਰਹਿ ਜੇ, ਦਿਖੇ ਆਪਾਂ ਨੂੰ ਪਰ ਮਾੜੀ ਮਾੜੀ ਰਹਿ ਜੇ। ਅਤੇ ਉਦੋਂ ਬਾਅਦ ਹੀ ਆਪਾਂ ਇਹਨਾਂ ਨੂੰ ਉਬਾਲਾਂਗੇ। ਜਿਹੜੇ ਸਾਰੇ ਤੱਤ ਹੋਣਗੇ ਇਹਨਾਂ ਦੇ, ਉਹ ਇੱਕ ਗਲਾਸ ਪਾਣੀ ਦੇ ਵਿੱਚ ਜਿਹੜਾ ਆਪਾਂ ਉਬਾਲਾਂਗੇ ਉਹਦੇ ਵਿੱਚ ਆ ਜਾਣਗੇ। ਇਸ ਤਰੀਕੇ ਨਾਲ ਹੋ ਜੇ ਚੱਲ ਜੂ ਆਪਣਾ, ਪਰ ਬਾਹਲਾ ਮੋਟਾ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਜਦੋਂ ਪਾਊਡਰ ਬਣ ਜੇ, ਇਹਨੂੰ ਤੁਸੀਂ ਇੱਕ ਗਲਾਸ ਜਾਂ ਡੇਢ ਗਲਾਸ ਟੋਪੀਏ ਦੇ ਵਿੱਚ ਪਾਣੀ ਪਾ ਲਿਓ ਅਤੇ ਇੱਕ ਚਮਚ ਇਸ ਪਾਊਡਰ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਉਬਾਲੀ ਚੱਲਿਓ। ਜਦੋਂ ਪਾਣੀ ਇੱਕ ਗਲਾਸ ਰਹਿ ਜੇ, ਪੁਣ ਕੇ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀਣਾ, ਘੱਟੋ ਘੱਟ ਵੀ ਪੰਦਰਾਂ ਮਿੰਟਾਂ ਦੇ ਵਿੱਚ ਖਾਲੀ ਪੇਟ ਪੀਣਾ। ਇਹ ਫਾਰਮੂਲਾ ਵਰਤ ਕੇ ਜ਼ਰੂਰ ਦੇਖਿਓ ਜਿਨ੍ਹਾਂ ਨੂੰ ਰਸੌਲੀ ਆ, ਸਿਸਟ ਆ, ਸਰੀਰ ਦੇ ਬਾਹਰੀ ਹਿੱਸੇ ਦੇ ਵਿੱਚ ਗੰਢ ਹੈ। ਇੱਕ ਵਾਰੀ ਫਾਰਮੂਲਾ ਵਰਤੋ ਅਤੇ ਵੀਡੀਓ ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਨਾ ਕਿਸੇ ਦੇ ਕੰਮ ਆ ਜੇ। ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਇੱਦਾਂ ਦੀਆਂ ਵੀਡੀਓ ਦੇਖਣ ਨੂੰ ਪੇਜ ਨੂੰ ਫੋਲੋ ਕਰ ਲਿਓ।